ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਲਗਭਗ 10, 10:30 ਵਜੇ। ਹੁਣੇ ਉੱਠ ਕੇ ਆਏ ਸੀ ਬਈ। ਚੱਕਰ ਕੀ ਆ, ਰਾਤ 2 ਵਜੇ ਤੱਕ ਖੇਡਦੇ ਆ ਗੇਮ। ਉਦੋਂ ਬਾਅਦ ਤੁਹਾਨੂੰ ਪਤਾ 8 ਘੰਟੇ ਨੀਂਦ ਚਾਹੀਦੀ ਹੁੰਦੀ ਆ, 3, 4, 5, 6, 7, 8, 9, 10, 8 ਘੰਟੇ ਨੀਂਦ ਹੋ ਗਈ। ਫਿਰ 10 ਵਜੇ ਉੱਠ ਖੜੀਦਾ ਆਪਦਾ। 10 ਵਜੇ ਉੱਠ ਕੇ ਆਪਦਾ ਖੇਤ ਰੋਟੀ ਪਾਣੀ ਚਾਹ ਪਾਣੀ ਲੈ ਜਾਈਦਾ, ਇੰਨੇ ਹੀ ਕੰਮ ਚੱਲ ਪੈਂਦਾ। ਬਾਕੀ ਓਕੇ ਆ ਬ੍ਰੋ, ਲਿਓ ਨੂੰ ਛੱਡਤਾ ਇਧਰੋਂ, ਠੀਕ ਆ। ਮੈਂ ਕਿਹਾ ਜਾ ਘਰੇ ਸ਼ੇਰਾ, ਲਿਓ ਤਾਂ ਭੱਜ ਗਿਆ ਘਰ ਨੂੰ ਵੀ ਰੋਟੀ ਰਾਟੀ ਖਾਣ। ਆਪਾਂ ਵੀ ਹੁਣ ਲਾਈਟਾਂ ਲੂਟਾਂ ਬੁਝਾ ਕੇ ਕਬੂਤਰ ਕਰੀਏ ਚੈੱਕ ਤੇ ਫਿਰ ਖੇਤ ਚੱਲਾਂਗੇ। ਹਾਂਜੀ, ਚਲੋ ਜੀ, ਚੱਲਦੇ ਆ ਜੀ। ਤੈਨੂੰ ਥੋੜ੍ਹੀ ਕਿਹਾ ਜਾਣ ਨੂੰ, ਅੰਦਰ ਆ। ਲਿਓ, ਮਾਨਾ ਗਰੁੱਪ ਅੰਦਰ। ਚੱਲ ਚੋਬਰਾ, ਚੱਲ ਗਏ ਫਿਰ, ਮੈਂ ਖੇਤ ਵੀ ਜਾਣਾ ਆਪਾਂ। ਇਹਦੇ ਬਾਹਰ ਆ ਜਾ, ਬਾਹਰ ਬਾਬਾ, ਇੱਥੇ ਖੜ ਜਾ, ਖੜ ਜਾ ਇੱਥੇ। ਇਹਨਾਂ ਨਾਲ ਲੰਬੀ ਆ ਕੇ ਕਰਾ ਕੰਮ, ਠੀਕ ਆ, ਚੋਬਰ ਨਾਲ। ਮੈਂ ਤਾਂ ਹਜੇ ਖੁੱਡੇ ਖਾਡੇ ਵੀ ਨਹੀਂ ਖੋਲ੍ਹੇ ਤੇ ਆਪਾਂ ਉਹ ਤੇਰੀ ਲਿਓ ਮਾਨਾ ਗਰੁੱਪ ਚੱਲ। ਇਹ ਫੜ ਲੈਂਦਾ, ਮੇਰੀ ਵੀ ਲੱਤ ਫੜ ਲੈਂਦੀ ਘਰੇ ਇੱਕ ਵਾਰੀ ਤੇ ਅੰਦਰ ਹੀ ਇਹ ਮੋਟਰਸਾਈਕਲ।
ਮੋਟਰਸਾਈਕਲ ਤੇ ਤਾਂ ਬਾਹਲੀ ਵੜਦਾ।
ਇਹਨੂੰ ਐ ਵੀ ਜਾਂਦੇ ਆ।
ਮੈਂ ਤਾਂ ਬਾਹਲਾ ਚੱਲਦਾ ਬਈ, ਇਹ ਤਾਂ ਮੋਟਰਸਾਈਕਲ ਤੇ ਬੈਠਾ ਤਾਂ। ਊਂ ਤਾਂ ਕਿਵੇਂ ਹੀ
ਆ ਕੇ ਖੁੱਡੇ ਖਾਡੇ ਖੋਲਾਂਗੇ।
ਊਂ ਤਾਂ ਨਹੀਂ ਉਹ ਕਰ ਸਕਦਾ ਇਹ।
ਠੀਕ ਹੈ, ਤੇ ਫਿਰ ਦੇਖਾਂਗੇ ਕੀ ਬਣਦਾ। ਨਾਲੇ ਫੜਦਾ ਉਹਦੇ ਬੰਦੇ ਦੀ, ਬਗਾਨੇ ਬੰਦੇ ਨਹੀਂ ਫੜਦਾ ਕਿਸੇ ਦੀ। ਹੈਂ?
ਸਹੀ ਗੱਲ।
ਕਰ ਲਈ ਜੀ ਸ਼ਾਪਿੰਗ ਬਿਸਕੁਟਾਂ ਦੀ, ਚੋਬਰ ਨਾਲ ਲੰਬੀ ਆ ਕੇ। ਹੁਣ ਇਹ ਕਹਿੰਦਾ ਕੋਈ ਖਾ ਪੀ ਲੱਗੇ, ਮੈਂ ਰਹਿਣ ਦੇ, ਕਹਿੰਦਾ ਕੁਲਫੀ, ਮੈਂ ਕੁਲਫੀ ਖਾ ਲੈਣੇ ਨਾਲ ਠੰਡਾ ਜਿਹਾ ਮੂੰਹ ਇਹਨਾਂ ਨਾਲ, ਠੀਕ ਹੈ ਕਿ ਨਹੀਂ? ਚੱਲ ਚੱਲ ਗਏ ਸ਼ੇਰਾ। ਵਲੌਗਰ ਸਾਹਿਬ ਆ ਚੁੱਕੇ ਨੇ, ਪੁਲਿਸ ਵਾਲੇ ਲੰਬੀ ਆ ਥੱਲੇ, ਛੇਤੀ ਇਕੱਠ ਕਰ ਲਓ। It's kulfi time ਮੇਰੇ ਵੀਰੋ।
ਬੜੀ ਪਏ ਯਾਰ।
ਆਈ ਆ ਫਿਰ ਵੱਡੇ ਕੰਮ ਆ ਨਾ ਸਾਡੇ। ਲੈ ਚੋਬਰਾ, ਬਾਹਲੀ ਭਰ ਕੇ ਦਿੱਤੀ ਹੋਏ, ਰੱਜ ਆਏ ਖਾ ਲਾ ਛੇਤੀ। ਚੱਲਦੇ ਆ ਘਰੇ। ਹਾਂਜੀ, ਆ ਗਏ ਜੀ ਫਿਰ ਇੱਧਰਲੇ ਘਰੇ ਵਾਪਸ। ਹੁਣ ਬੁਝਾਈਏ ਭਾਈ ਲਾਈਟਾਂ ਲੂਟਾਂ, ਠੀਕ ਹੈ। ਇਹ ਵੀ ਕਰਤੀ ਬੰਦ। ਨਾ ਲਿਓ ਯਾਰ, ਕੁੱਟ ਨਾ ਖਾਣੀ। ਇੱਕ ਸਟਿੰਗ ਚੱਕ ਲੈਂਦੇ ਫਰਿੱਜ ਚੋਂ, ਠੀਕ ਹੈ। ਇਧਰੋਂ ਵੀ ਬੁਝਾਈਏ ਲਾਈਟਾਂ ਲੂਟਾਂ ਸਾਰੀਆਂ। ਇੱਕ ਮਿੰਟ ਬਾਬੇ, ਫਿਰ ਕਰਦੇ ਆਂ ਸ਼ੇਅਰ। ਹਾਂਜੀ, ਚੱਲੇ ਜੀ ਖੇਤ। ਇਹ ਤਾਂ ਰਾਇਕਾਣਾ ਮੁੰਡਾ ਹੀ ਪਹੁੰਚ ਗਿਆ ਯਾਰ। ਮੈਚਿੰਗ ਕਰਕੇ ਮੇਰੇ ਨਾਲ ਬਾਈ ਯਾਰ ਤੂੰ ਹਨਾ ਯਾਰ, ਲਾਲ ਸ਼ਰਟ, ਕਾਲੀ, ਲਾਲ ਟੀ-ਸ਼ਰਟ, ਕਾਲੀ ਲੋਅਰ, ਆਪਣੇ ਵੀ ਲਾਲ ਲਾਲ ਹੀ ਸਟਿੰਗ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ, ਚੱਲੇ ਆ ਖੇਤ ਨੂੰ। ਇਹ ਵੀ ਵਿਚਾਰਾ ਵਾਹਵਾ ਦਿਨਾਂ ਦਾ ਫੋਨ ਲਾਈ ਜਾਂਦਾ ਸੀ, ਅੱਜ ਚੱਲ ਟੱਕਰੀ ਗਿਆ ਆਪਾਂ ਨੂੰ। ਤੇ ਮੈਂ ਇਹਨੂੰ ਵੀ ਚੱਲ ਖੇਤ ਹੀ ਲੈ ਚੱਲਦੇ ਆ। ਚਾਹ ਰੱਖ ਲਈ, ਬੀ ਬੂਜਾ ਰੱਖ ਲਿਆ, ਹਲ ਚੱਕ ਲਏ, ਸਟਿੰਗ ਚੱਕ ਲਈ, ਚੱਲਦੇ ਆ ਬਾਬਿਓ ਖੇਤ ਨੂੰ, ਫਿਰ ਦੇਖਦੇ ਆ ਕਿਆ ਬਣਦਾ ਉੱਥੇ ਜਾ ਕੇ। ਉਹ ਸਾਡਾ ਤਾਂ ਫੋਨ ਲਾਈ ਜਾਂਦਾ ਵਿੱਚ। ਕਰਦੇ ਆ ਜੀ ਬਿਜਾਈ ਸਟਾਰਟ। ਬਹੁਤ ਕੰਮ ਕਸੂਤੇ ਕੀਤਾ, ਇਸ ਨੂੰ ਦੱਸਾਂਗੇ ਬਾਅਦ ਚ ਵਿਹਲੇ ਹੋ ਕੇ, ਠੀਕ ਹੈ ਕਿ ਨਹੀਂ? ਫਿਰ ਲੰਬੀ ਵਾਲਾ ਮੁੰਡਾ ਹੀ ਪਹੁੰਚ ਗਿਆ। ਉਹ ਹੋਰ ਯਾਰ, ਕਿਵੇਂ ਐ?
ਠੀਕ ਆ।
ਸੁਖਮੰਦਰ ਵੇਖ ਕੇ ਖੁਸ਼ ਹੋਊਗਾ ਵੀ ਖੇਤ ਫਿਰਦਾ ਮੁੰਡਾ ਸਾਡਾ। ਸੱਚੀ ਪੂਰਾ ਖੁਸ਼ ਹੋਊਗਾ ਦੇਖ ਕੇ।
ਉਹਨੇ ਬੜਾ ਲਹੂ ਪੀਤਾ।
ਲੰਬੀ ਵਾਲਾ ਸੁਖਮੰਦਰ ਕੀ ਕਹਿੰਦਾ ਤੈਨੂੰ ਹੁਣ?
ਤੜਕੇ ਬਾਂਦਰੀ ਵੀ ਉਸੇ ਨੇ ਦੱਸੀ ਸੀ ਮੈਨੂੰ। ਆ ਗਈ, ਮੈਨੂੰ ਕਹਿ ਰੱਖਣੀ ਆ, ਫਿਰ ਉਹਦੇ ਘਰੋਂ ਗਾਲਾਂ ਕੱਢਣ ਲੱਗ ਗਈ ਉਹਦੀ ਬਹੂ।
ਪਹਿਲਾਂ ਉਹਨੇ ਰੱਖਣੀ ਸੀਗੀ।
ਉਹਨੇ ਰੱਖਣੀ ਸੀ, ਉਹਦੇ ਘਰੇ ਬਣਾਉਂਦੇ ਸੀ, ਉਹਦੀ ਬਹੂ ਗਾਲਾਂ ਕੱਢਣ ਲੱਗ ਗਈ।
ਯਾ ਓਏ ਸਮੰਦਰਾ, ਬਸ ਕਰ ਉਹਦੇ ਅਕੜਨੀ।
ਠੀਕ ਆ, ਫੇਰ ਮੈਨੂੰ ਖੇਤ ਸੱਦ ਲਿਆ।
ਅੱਛਾ।
ਕਹਿੰਦਾ ਇਹ ਮੋਟਰਸਾਈਕਲ ਖਰਾਬ ਹੋ ਗਿਆ, ਮੈਂ ਖੇਤ ਜਾ ਵੜਿਆ।
ਅੱਛਾ।
ਉਹ ਕਬਾੜ ਜਾਏਗਾ ਉਹਦੇ ਕੋਲ ਪੜ ਪੜ ਮੈਂ ਤਾਂ ਖੇਤ ਜਾ ਵੜਿਆ, ਭੈਣ ਨਾਲ ਸਟਾਰਟ ਹੋ ਗਿਆ।
ਠੀਕ ਹੈ। ਅੱਛਾ। ਅੱਛਾ, ਇੱਕ ਮਿੰਟ ਆ ਕੱਢ। ਹਾਂਜੀ, ਚੱਲ ਪਏ ਘਰ ਨੂੰ ਜੀ। ਨੀਰਾ ਵੀ ਜਾਂਦਾ, ਨੀਰੇ ਵਾਲਾ ਲਾਂਭਾ ਲਾਤਾ। ਹਣਾ ਮੁੰਡਿਆ, ਹਣਾ ਮੁੰਡਿਆ, ਯੈਸ ਕਮਾਂਡੋ।
ਤੂੰ ਅੱਗੇ ਨਾ ਮਾਰੀ।
ਬਾਕੀ ਉਹਨੂੰ ਮੈਂ ਘਰੇ ਆ ਕੇ ਦੱਸਣਾ ਕੀ ਕੀ ਵਾਰਦਾਤਾਂ ਕਰਦੇ ਆ। ਭਾਵੇਂ ਨਾ ਮਸ਼ੀਨ ਸੱਟਣੀ ਤੁਰੇ ਜਾਂਦੇ ਨੇ ਏਦਾਂ। ਬਾਹਲੀ ਬੜੀ ਹਟਣਾ ਤਾਂ। ਚੱਲਦੇ ਆ ਕੋਈ ਨਾ, ਬੋਲਿਆ ਨਹੀਂ ਆਉਂਦਾ, ਮੂੰਹ ਪੱਕਿਆ ਪੱਕਾ ਮਲ ਜਾ ਮਾਰੀ ਜਾਂਦਾ ਮੈਂ ਵੀ। ਹਾਂਜੀ, ਮਸ਼ੀਨ ਛੱਡਣ ਆਏ ਸੀਗੇ ਜੀ, ਮੈਂ ਕਬੂਤਰ ਹੀ ਵੇਖ ਚੱਲ ਗਿਆ ਆਪਣਾ। ਇਹ ਤਾਂ ਆਪਾਂ ਨੂੰ ਤਾਂ ਵੇਖ ਕੇ ਹੀ ਉੱਡ ਜਾਂਦਾ ਭਰਾਵਾ ਇਹ। ਹਾਂ, ਇਹਨੂੰ ਪਤਾ ਆ ਗਏ ਸ਼ਿਕਾਰੀ। ਇਹ ਤਾਂ ਕੈਮਰਾ ਵੀ ਖਰਾਬ ਹੋ ਗਿਆ ਫੋਨ ਦਾ ਵੇਖੀ। ਇਹ ਕੱਢਦਾ ਇਹ। ਆ ਹੁਣ ਤਾਂ ਸੈੱਟ ਉਹ ਖਰਾਬ ਹੈ ਕੈਮਰਾ। ਲੱਗੇ ਨੂੰ ਫੜ ਜਾ। ਆ ਬੈਠਾ ਅਮਰੀਕੀ ਦਾ ਆਪ ਹੈ ਨਹੀਂ ਘਰੇ। ਪਾਲਾ ਉੱਡ ਜਾਂਦਾ ਨਾਲ ਦੀ ਨਾਲ ਹੀ ਵੇਖ ਕੇ। ਹੈਗਾ ਇੱਧਰ ਕੋਈ?
ਹਾਂ।
ਘਰੇ ਹੈ ਕੋਈ ਅਮਰੀਕੀ ਹੈ ਕਿਸੇ ਨੂੰ ਨਹੀਂਗਾ?
ਅਰੇ ਬੱਪੂ।
ਖੁੱਡਾ ਖੁੱਡਾ ਕਬੂਤਰ ਕਾਤਰ ਫਿਰਦੇ ਆ ਕੋਈ? ਕਬੂਤਰ ਕਬੂਤਰ ਵੀ ਨਹੀਂ। ਖੁੱਡਾ ਖੁੱਲਾ ਪਿਆ ਕਿ ਬੰਦ? ਭੈਣ ਦਾ ਯਾਰ, ਇੱਕ ਹੋਰ ਨਵਾਂ ਕਬੂਤਰ ਬੈਠਾ ਇੱਧਰ ਕੋਠੀ ਤੇ ਨਾ ਕਿਸੇ ਦਾ।
ਹਾਂ, ਓਏ ਟੂਸੇ ਹੋਏ ਹਰੇ ਮੈਨੂੰ ਲੱਗਦਾ।
ਪੂਰੇ ਤੁਹਾਡਾ ਬੱਚਾ ਨਿਕਲਿਆ ਕੋਈ ਵੇਹਣਿਆ ਖੜਦਾ।
ਹਾਂ। ਹੈ।
ਉਹ ਨਵਾਂ ਨਵਾਂ ਬੱਚਾ, ਨਵਾਂ ਬੱਚਾ ਕਿਸੇ ਦਾ।
ਯਾਰ ਬੱਚਾ
ਫੜ ਲਾਂਗੇ ਆਪਾਂ ਕੋਈ ਨਾ।
ਮਾੜਾ ਨਿਗਾਹ ਰੱਖੀ ਚੰਗਾ, ਬੱਚੇ ਵੀ ਯਾਰ।
ਤੂੰ ਬੇਫਿਕਰ ਹੋ ਜਾ। ਹਾਂਜੀ, ਰਹਿੰਦੇ ਸੰਦ ਵੀ ਚੱਕਣ ਆਏ ਆ, ਜਿਵੇਂ ਕਿ ਭਾਜੀ ਹਲ ਆ ਗਿਆ ਲੋਟ ਕਰੇ, ਹਲ ਤੇ ਸੁਹਾਗਾ।
ਉਹਨਾਂ ਦੀ ਕਰਦੇ ਆ।
ਠੀਕ ਹੈ ਕਿ ਨਹੀਂ? ਹਾਏ ਓਏ ਭਾਈ, ਸੁਹਾਗਾ ਹੀ ਪਾਉਣਾ ਆਪਾਂ।
ਆ ਸੌ ਪਾ।
ਹੋਰ ਓਏ ਸੁਹਾਗਾ ਉਹ ਦੇਖ।
ਇਹਦੇ ਉੱਤੇ ਪਾਉ ਧਰਨਾ ਕਿ ਸੰਗਲੀ ਪਾਵਾਂ?
ਨਹੀਂ ਨਹੀਂ, ਮਗਰ ਮਗਰ ਸੰਗਲ ਪਾ ਕੇ ਚੱਕ ਲੈ। ਲਓ ਭਾਈ।
ਭਜਾਈ ਨਾ ਫਿਰ ਭੈਣ ਕੇ ਸੁਹਾਗਾ ਮਗਰ।
ਨਹੀਂ ਨਹੀਂ, ਲੈ ਸ਼ੇਰਾ, ਤੋਰਦਾ ਗਾਂਹ ਨੂੰ ਇਹਨੂੰ ਮੈਂ। ਵੇ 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 ਵੇ, ਇੱਕ ਮਿੰਟ ਪਾਲ ਕੇ ਬਈ ਓਏ। ਸੰਦ ਬਾਹਲੇ ਖੜੇ ਸਾਡੇ ਕੋਲ, ਇੱਕ ਮੋਟਰਸਾਈਕਲ ਵੀ ਖੜਾ ਪਲਸਰ, ਇੱਕ ਗਾਂ ਲਾਊਡ ਆਲਟੋ, ਕੱਲੀ ਆਲਟੋ ਨਹੀਂ, ਲਾਊਡ ਆਲਟੋ ਖੜੀ ਹੈ। ਹਾਂਜੀ, ਪਹੁੰਚ ਗਏ ਘਰੇ। ਇਧਰਲੇ ਘਰੇ ਕੱਢਦਾ ਸੁਹਾਗਾ ਤੇ ਹਲ ਕੱਢਾਂਗੇ ਬਸ ਦੂਜੇ ਘਰੇ। ਆਹ ਮੋਟਰਸਾਈਕਲ ਵੀ ਲਿਆਵਾਂ ਕਦੇ ਕਿਤੇ ਲੰਮੇ ਰੂਟ ਤੇ ਤੋਂ ਫੜ ਕੇ। ਭੈਣਾ ਮਰ ਗਿਆ ਸੀਗਾ। ਜੱਬਲ ਪੁੱਤ ਨਾ ਜੰਮ ਗਏ ਧੀ ਅੰਨੀ ਚੰਗੀ, ਸੱਚ ਗੱਲ ਕਹੀ ਐ। ਇੱਕ ਕੁੜੀ ਨੂੰ ਤਾਂ ਵਿਆਹ ਕੇ ਤੋਰ ਦਿੰਦੇ ਕਹਿੰਦੇ ਇਹਨੂੰ ਕਿਸੇ ਪਾਸੇ। ਹਾਂਜੀ, ਤੇ ਆ ਗਏ ਘਰੇ ਇੱਧਰ ਭਾਈ।
ਤੇ ਹੁਣ ਸਾਰੇ ਕਬੂਤਰਾਂ ਦੇ ਪਾਣੀ ਵਾਲੇ ਭਾਂਡੇ ਉਹ ਇਹ ਤਾਂ ਬੈਠੀ ਦੱਸ ਦਿੰਦੇ ਕਬੂਤਰ ਤੈਨੂੰ ਮੈਂ ਵਿਖਾਉਣਾ। ਦੇਖ ਯਾਰ।
ਆਹ ਤਾਂ ਬਾਹਲੀ ਭੈੜੀ ਆ, ਵਾਲੀ ਬੈਠੀ ਆ।
ਆਹ ਵੇਖ।
ਆਹ ਵੀ ਬਹੁਤ ਭੈੜੇ।
ਆਹ ਵੇਖ ਕਿੱਡੇ ਕਿੱਡੇ ਚੰਦਰੇ ਕਬੂਤਰ ਆ ਇਹ, ਮੰਨਦਾ?
ਦੋਨੇ ਪੱਠੀਆਂ ਬਹੁਤ।
ਮੈਨੂੰ ਆਹ ਬਾਹਲਾ ਚੰਗਾ ਲੱਗਦਾ ਪਰਲੀ ਨਾਲੋਂ ਵੀ। ਆਹ ਉਰਲਾ ਵੇਖ ਪੱਠੀ।
ਓਏ ਉਹਦੇ ਨਾਲ ਦੀ ਕਬੂਤਰੀ ਤਾਂ ਸੀਗੀ ਨਾ ਇੱਕ
ਹਰੀ ਟੋਰੀ ਵਾਲੀ, ਉਹਦੇ ਨਾਲ ਦੇ ਆਵਾਂ।
ਮੈਂ ਵੀਡੀਓ 'ਚ ਦੇਖੀ ਸੀ ਉਹ ਕਬੂਤਰੀ।
ਅੱਜ ਵਾ ਡਾਏ ਨਹੀਂ ਗਏ ਇਹ ਬਾਬੇ, ਅੱਜ ਕੰਮ ਹੀ ਸੀਗੇ। ਤਾਂ ਹੀ ਕਿਹਾ ਜਿਹੜੀ ਆਪਾਂ ਗੱਲ ਮਿੱਥ ਕੇ ਕਰੀਏ ਵੀ ਆਪਾਂ ਕਰਨਾ ਹੀ ਕਰਨਾ, ਕੱਲ ਨੂੰ ਉਹ ਕੰਮ ਹੁੰਦਾ ਨਹੀਂ ਹੁੰਦਾਗਾ, ਠੀਕ ਹੈ ਕਿ ਨਹੀਂ? ਤੇ ਚਲੋ ਹੁਣ ਸਾਰੇ ਕਬੂਤਰਾਂ ਦੇ ਪਾਣੀ ਵਾਲੇ ਭਾਂਡੇ ਬਾਹਰ ਕੱਢਣੇ ਆਪਾਂ। ਪਾਣੀ ਵਾਲੇ ਭਾਂਡੇ ਕੱਢ ਦਈਏ ਬਾਹਰ ਕਬੂਤਰਾਂ ਦੇ ਬਾਬੇ। ਹੱਥ ਨੇ ਗਲੂਕੋਜ਼ ਪਾਉਣਾ ਸਾਰੇ ਕਬੂਤਰਾਂ ਨੂੰ। ਸਹੀ ਹੈ ਜਾਵਾਂ, ਬੜਾ ਚੰਗਾ ਹੈ, ਟੌਪ ਦਾ ਹੀ ਹੈ। ਇਹਦੇ ਬੱਚੇ ਦੇਊਂਗਾ ਹੁਣ ਮੈਂ ਵਾਲੇ ਦੋ ਦੋ ਮੈਂ ਕਢਾਉਂ, ਦੋ ਤੁਹਾਨੂੰ ਦੇ ਦੂੰਗਾ ਮੈਂ।
ਬਸ ਹਾਂ, ਬੱਚੇ ਦੇਈਏ।
ਬੱਚੇ ਲਈ ਦੋ ਇਹਦੇ। ਓ ਬਈ ਓਏ, ਆਹ ਕੀ ਹੋ ਗਿਆ? ਇਹ ਨਿਕਲਿਆ ਪਿਆ, ਮੈਂ ਕਿਤੇ ਮਰ ਗਿਆ ਭੈਂਦਾ ਯਾਰ। ਐਂ ਨਿਕਲ ਦਿੰਦੇ ਬੱਚੇ ਬਈ, ਐਂ ਕਹਿ।
ਬਾਹਲਾ ਭੈੜਾ ਇਹ।
ਇਹ ਗੋਰੇ ਨਹੀਂ ਦੱਸ ਬਾਈ ਨੇ।
ਐਡਾ ਭੈੜਾ ਇਹ। ਨਾਲੇ ਉਮਰ ਪਤਾ ਕਿੰਨੀ ਆ? ਬਾਹਲੀ ਨਹੀਂ ਯਾਰ, ਬਾਹਲੀ ਉਮਰ ਹੈ ਇਹਦੀ।
ਗੋਰੇ ਗੋਰੇ ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਕਬੂਤਰ ਬਾਹਲਾ ਚੰਗਾ ਕਹਿੰਦਾ ਇਹ।
ਵੱਡਾ ਕਬੂਤਰ। ਇਹ 4 5।
ਹਾਂਜੀ, ਤੇ ਜਾਂਦਾ ਜਾਂਦਾ ਮੁੰਡੇ ਵਾਲਾ ਕੰਮ ਕਰਕੇ ਜਾ, ਖੇਤ ਚਾਹ ਫੜਾ ਜੀ। ਇੰਨਾ ਕੰਮ ਕਰਦੇ ਬਸ।
ਇੰਨਾ ਕੰਮ ਆ?
ਇੰਨਾ ਹੀ ਕੰਮ ਹੈ ਬਸ ਕੋਲੀ, ਜਿੱਥੇ ਆਪਾਂ ਉਹ ਨਹੀਂ ਕਰਕੇ ਬੀਜ ਕੇ ਆਏ ਆ, ਤੈਨੂੰ ਪਤਾ ਜਵਾਰ ਖੁਦ ਆਪ ਜੀ। ਬਾਕੀ ਮੀਂਹ ਵੀ ਚੜਾ ਹੁੰਦਾ ਵੇਖ ਲਾ, ਕਰੰਟ ਹੋਣ ਦਾ ਪੂਰਾ ਪੂਰਾ ਪ੍ਰੋਗਰਾਮ ਹੋ ਗਿਆ ਵਧੀਆ ਵੀ ਜਾਂਦੇ ਉੱਤੋਂ ਮੀਂਹ ਪਈਊਗਾ ਤੇ ਹੋਣੀ ਨਹੀਂ।
ਕਹਿਣਾ ਕਿ ਚਾਹੁੰਦਾ ਵੀ ਹੂ ਕਰੰਟ ਹੀ ਹੋਣੀ।
ਕਰੰਟ ਹੋਊਗੀ, ਹੋਰ ਕੱਲਾ ਘਾਹ ਹੋ ਜੂ ਉੱਥੇ, ਹੋਰ ਕਿਹੜੀ ਜਵਾਰੂ ਹੋਣੀ ਉੱਥੇ। ਪਾਣੀ ਪੀ ਲਾ ਤੇ ਜਾਂਦਾ ਜਾਂਦਾ ਸਾਡੀ ਚਾਹ ਫੜਾ ਜੀ, ਹਿਸਾਬ ਨਾਲ ਕਿਤੇ ਗਲ ਪਰ ਨਾ ਵੱਜੀ ਪਈ ਤੇ। ਹੱਸਦਾ ਕਦੋਂ? ਕੋਈ ਨਾ ਕੋਈ ਨਾ, ਜਾ ਵੜਾ ਚੱਲ। ਹਾਂਜੀ, ਲੰਬੇ ਵਾਲੇ ਮੁੰਡੇ ਨੂੰ ਤਾਂ ਭੇਜ ਖੇਤ ਚਾਹ ਫੜਾਉਣ, ਤੇ ਆ ਬਈ ਪਾਣੀ ਵਾਲੇ ਪੰਜੇ ਭਾਂਡੇ ਕੱਢ ਕੇ ਰੱਖਦੇ ਬਾਹਰ। ਇਹ ਕਬੂਤਰਾਂ ਨੂੰ ਨਾਲ ਤਾਂ ਹੱਥ ਨੇ ਪਾਣੀ ਪਾਵਾਂਗੇ, ਨਾਲੇ ਇਹਨੂੰ ਗਲੂਕੋਜ਼ ਪਾਵਾਂਗੇ ਹੱਥ ਨੇ ਆਪਾਂ, ਠੀਕ ਹੈ ਕਿ ਨਹੀਂ? ਕਿਉਂਕਿ ਚੱਕਰ ਕੀ ਹੈ ਨਾ, ਗਲੂਕੋਜ਼ ਦੀ ਟੱਪਣ ਵਾਲੀ ਹੈ ਡੇਟ, ਠੀਕ ਹੈ, ਉਹ ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਦੇਖੋ ਵੀ ਇਹਦੀ ਨਾ ਡੇਟ ਟੱਪਣ ਵਾਲੀ ਹੈ, ਡੇਟ ਐਕਸਪਾਇਰੀ ਹੋਣ ਵਾਲੀ ਆ। ਆਹ ਦੇਖੋ, ਐਕਸਪਾਇਰੀ 20/9/2025। ਹੁਣ ਕਿਹੜਾ ਮਹੀਨਾ ਚੱਲੀ ਜਾਂਦਾ ਹੈ?
ਹੁਣ ਚੱਲੀ ਜਾਂਦਾ ਅੱਠਵਾਂ।
ਇਹ ਦੋ ਅਗਲੇ ਮਹੀਨੇ ਚ ਐਕਸਪਾਇਰੀ ਹੈ ਤੇ ਤੂੰ ਪਹਿਲਾਂ ਪਹਿਲਾਂ ਕਬੂਤਰ ਨੂੰ ਪਾ ਦੇ ਤੇ ਆਪਣੇ ਕੋਲ ਪਿਆ ਵਾ। ਵਾ ਦੇਖੋ, ਛੱਟੀ ਤੇ ਗਿਆ। ਆਹ ਦੇਖੋ, ਪਿਆ ਗਲੂਕੋਜ਼ ਬਹੁਤ ਹੈ।
ਵਾਧੂ ਆ।
ਠੀਕ ਹੈ ਕਿ ਨਹੀਂ? ਬੜੀ ਤਗੜੀ ਬ੍ਰਾਂਡ ਹੈ ਇਹ, ਗਲੂਕੋਜ਼ ਪਲੱਸ ਵਿਟਾਮਿਨਸ ਬ੍ਰੋ, ਵਰਸਲਾਗਾ ਕੰਪਨੀ, ਬ੍ਰਾਂਡਡ, ਬਾਹਰੋਂ ਇੰਪੋਰਟ ਹੋਇਆ ਨਾ। ਸਾਰੇ ਭਰਾਵਾਂ ਕੋਲ ਹੀ ਹੈ ਵੈਸੇ ਤਾਂ, ਇਹੋ ਜੀ ਕੋਈ ਗੱਲ ਨਹੀਂ, ਪਰ ਧੰਨਵਾਦ ਆ ਬਈ ਜਿਹੜੇ ਭਰਾ ਨੇ ਆਪਾਂ ਨੂੰ ਭੇਜੀਆਂ ਸੀ ਇਹ ਚੀਜ਼ਾਂ ਹਨਾ। ਯੂਕੇ ਤੋਂ ਸੀਗਾ ਆਪਣਾ ਭਰਾ ਵੱਡਾ ਉਹ, ਕੀ ਨਾਂ ਸੀ ਉਹਦਾ? ਗੁਰਪ੍ਰੀਤ ਗਰੇਵਾਲ UK, ਠੀਕ ਹੈ ਕਿ ਨਹੀਂ? ਇਹ ਉਹਦੀ ਮਿਹਰਬਾਨੀ ਸੀਗੀ, ਇਹ ਭੇਜੇ ਉਹਨੇ, ਵਾਰਮ ਆਊਟ ਭੇਜੀਆਂ ਉਹਨੇ, ਰਿਕਵਰੀ ਭੇਜੀਆਂ, ਆਈਡਲ ਪਿਲ ਭੇਜੀਆਂ ਉਹਨੇ ਬਈ ਭਰਾ ਨੇ, ਹਨਾ। ਤੇ ਚਲੋ ਇਹਦੀ ਤਾਂ ਐਕਸਪਾਇਰੀ ਟੱਪਣ ਵਾਲੀ, ਇਹ ਤਾਂ ਪਾ ਦਿਆਂਗੇ ਹੁਣ ਮਹੀਨੇ ਦੋ ਮਹੀਨਿਆਂ ਚ ਆਪਾਂ। ਤੇ ਗਾਂਹ ਤੋਂ ਹਨਾ ਫੇਰ ਜੇ ਕਿਸੇ ਭਰਾ ਨੇ ਮਿਹਰਬਾਨੀ ਕਰਤੀ ਆਪਣੇ ਦੇ ਬਾਹਰੋਂ ਭੇਜਤਾ ਸਮਾਨ, ਤੇ ਆਪਣਾ ਸਰੀਰ ਵਧੀਆ ਟੱਪ ਜਾਣਾ ਹਨਾ। ਹੋਰ ਫੇਰ ਵੀ ਕੋਈ ਐ ਨਹੀਂ ਚੱਕਰ ਹਨਾ, ਮੈਂ ਕਿਹੜਾ ਆਪਦੇ ਵਾਸਤੇ ਮੰਗਾਉਣਾ ਹੈਗਾ ਹਨਾ, ਆਪਦੇ ਨਿੱਜੀ ਸਵਾਰਥ ਨੂੰ ਮੰਗਾਉਣਾ ਹੈ, ਇਹਦਾ ਜਾਨਵਰਾਂ ਵਾਸਤੇ ਮੰਗਾਉਣਾ ਹੈਗਾ, ਸਿੱਧੇ ਹਿਸਾਬ ਹੈ ਹਨਾ। ਜਿਹੜਾ ਸ਼ੌਂਕੀਆ ਬੰਦਾ ਉਹੀ ਭੇਜਦਾ, ਹੋਰ ਨਹੀਂ ਕੋਈ ਭੇਜਦਾ। ਆਪਾਂ ਕਿਹੜਾ ਐ ਯਾਰ ਵੀ ਫੁੱਦੂ ਕੰਮ ਕਰਦੇ ਆਂ, ਬਾਹਰੋਂ ਭਰਾਵਾਂ ਤੋਂ ਪੈਸੇ ਪਵਾ ਲੈਂਦੇ ਹਾਂ ਹਨਾ, ਤੇ ਵੀ ਆਪਦੇ ਖਰਚੇ ਉਡਾਈ ਜਾਂਦੇ ਆਪਾਂ। ਆਪਾਂ ਨਹੀਂ, ਜੇ ਆਪਾਂ ਨੂੰ ਕੋਈ ਬਾਹਰੋਂ ਭਰਾ ਭੇਜਦਾ ਹੈ, ਠੀਕ ਹੈ, 10,000, 20,000, 30,000 ਰੁਪਏ ਮੈਨੂੰ ਭੇਜਦੇ ਆ ਵੀ ਲੈ ਬਈ ਹਨਾ ਤੈਨੂੰ ਲੋੜ ਹੈ, ਤੇ ਉਹ ਜਿੰਨਾ ਹੁੰਦਾ ਸਾਰਾ ਕਬੂਤਰਾਂ ਤੇ ਹੀ ਲੱਗਦਾ, ਵੀ ਆਪਦੇ ਤੇ ਕਦੇ 1 ਰੁਪਿਆ ਨਹੀਂ ਲਾਇਆ ਵਿੱਚੋਂ, ਕਿਉਂਕਿ ਜਾਂ ਉਹ ਗੱਲ ਫੁੱਦੂ ਕੰਮ ਕਰੇ ਦਾ ਫਾਇਦਾ ਨਹੀਂ, ਆਪ ਨੂੰ ਆਪਾਂ ਨੂੰ ਕੋਈ ਘਾਟਾ ਨਹੀਂ ਕਿਸੇ ਚੀਜ਼ ਦਾ, ਠੀਕ ਹੈ ਕਿ ਨਹੀਂ?
ਤੇ ਆਪਾਂ ਕਬੂਤਰਾਂ ਦੇ ਲਾਉਣੇ ਆ।
ਪਰ ਇੱਕ ਗੱਲ ਆ, ਕਬੂਤਰਾਂ ਵਾਲੇ ਹੁੰਦੇ ਨੰਗ ਹੀ ਆ ਸਾਰੇ, ਕਿਉਂਕਿ ਘਰੋਂ ਸਪੋਰਟ ਨਹੀਂ ਹੁੰਦੀ ਕਬੂਤਰਾਂ ਵਾਲੇ ਬੰਦਿਆਂ ਨੂੰ। ਘਰੋਂ ਸਪੋਰਟ ਬਹੁਤ ਵਿਰਲੇ ਟਾਵੇਂ ਬੰਦਿਆਂ ਨੂੰ ਹੁੰਦੀ ਆ, 100 ਚੋਂ 10% ਬੰਦਿਆਂ ਨੂੰ ਘਰੋਂ ਸਪੋਰਟ ਆ, ਬਾਕੀ 90% ਬੰਦੇ ਬਈ ਆਪਦਾ ਜਗਾੜਮੈਂਟ ਕਰਕੇ ਹੀ ਟਾਈਮ ਪਾਸ ਕਰਦੇ ਆ, ਸਿੱਧੇ ਹਿਸਾਬ ਹੈ।
ਆਪ ਖਰਚਾ ਕਰਦੇ।
ਤਾਂ ਕਰਕੇ ਕਹਿਣਾ ਕਬੂਤਰਾਂ ਵਾਲੇ ਹੁੰਦੇ ਗਰੀਬ ਹੀ ਆ, ਪੈਸੇ ਪੂਸੇ ਦੇ ਤੋੜੇ ਹੀ ਹੁੰਦੇ ਇਹਨਾਂ ਕੋਲੇ। ਤੇ ਚਲੋ ਆਪਾਂ ਨੂੰ ਤਾਂ ਚੰਗੇ ਭਰਾ ਮਿਲੇ ਬਾਹਰੋਂ ਹਨਾ, ਜਿਵੇਂ ਹੋ ਗਿਆ ਆਪਣਾ USA ਤੋਂ ਤਿੰਨ ਚਾਰ ਭਰਾ ਹੋ ਗਏ ਆਪਣੇ, ਅਮਰੀਕਾ ਤੋਂ, ਇੱਕ ਤਾਂ ਹੋ ਗਿਆ ਗੈਵੀ, ਇੱਕ ਮੁੰਡਾ ਗੈਵੀ ਹੋ ਗਿਆ, ਇੱਕ ਗੁਰਜੀਤ ਹੋ ਗਿਆ, ਇੱਕ ਬਾਈ ਕੁਲਵਰਨ ਹੋ ਗਿਆ, ਠੀਕ ਹੈ, ਤਿੰਨ। ਇੱਕ USA ਤੋਂ ਭੈਣ ਵੀ ਆ ਆਪਣੀ, ਚਲੋ ਮਨਪ੍ਰੀਤ ਉਹਦਾ ਨਾਂ, ਉਹ ਹੋ ਗਈ, ਤੇ ਆਹ UK ਤੋਂ ਹੋ ਗਿਆ ਗੁਰਪ੍ਰੀਤ ਹੋ ਗਿਆ, ਸਹਿਜ ਹੋ ਗਿਆ, ਠੀਕ ਹੈ, ਤੇ ਕੈਨੇਡਾ ਤੋਂ ਹੋ ਗਏ ਕਈ ਮੁੰਡੇ, ਲਵਪ੍ਰੀਤ ਹੋ ਗਿਆ, ਹੋਰ ਹੋ ਗਏ, ਦੁਬਈ ਤੋਂ ਸੂਫੀਆਨ ਹੋ ਗਿਆ, ਇਟਲੀ ਤੋਂ ਸਮਨ ਹੋ ਗਿਆ, ਇਟਲੀ ਤੋਂ ਜੱਗਾ ਹੋ ਗਿਆ। ਮਤਲਬ ਇੰਨੇ ਕੁ ਜ਼ਿਆਦਾ ਬੰਦੇ ਆ, ਕਈ ਬੰਦੇ ਤਾਂ ਮੈਨੂੰ ਨਾਂ ਵੀ ਨਹੀਂ ਯਾਦ ਹਨਾ। ਜੇ ਕਿਸੇ ਭਰਾ ਦਾ ਨਾਂ ਲੈਣਾ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦਾ, ਕਿਉਂਕਿ ਬਹੁਤ ਜ਼ਿਆਦਾ ਮਿੱਤਰ ਆਪਣੇ ਅੰਦਰੋਂ ਬਾਹਰੋਂ। ਤੂੰ ਭਾਵੇਂ ਕੀ ਖੋਲੀ ਜਾਂਦਾ ਇੱਥੇ ਗਾਹ ਪੋਲਟਰੀ ਦਾ ਖੋਲ ਦੂੰਗਾ।
ਨਹੀਂ ਨਹੀਂ।
ਹਾਂਜੀ ਮੇਰੇ ਵੀਰੋ, ਦਾਣੇ ਪਾਤੇ ਜੀ ਸਾਰੇ ਕਬੂਤਰਾਂ ਨੂੰ ਟਾਈਮ ਨਾਲ ਹੀ। ਬੈਠਕ 'ਚ, ਜੋੜੀਆਂ ਵਾਲੇ ਖੁੱਡਿਆਂ 'ਚ, ਪੱਠਿਆਂ ਕੋਲੇ ਪਏ ਸੀ, ਪੱਠਿਆਂ ਨੂੰ ਪਾਤੇ ਇੱਧਰਲੇ ਪਾਸੇ ਕਬੂਤਰਾਂ ਨੂੰ, ਤੇ ਜਾਲ ਵਾਲਿਆਂ ਕੋਲੇ ਵੀ ਪਏ ਸੀ, ਥੋੜ੍ਹੇ ਜਿਹੇ ਪਾ ਤੇ ਇਹਨਾਂ ਨੂੰ ਵੀ, ਠੀਕ ਹੈ। ਦਾਣੇ ਸਾਰਿਆਂ ਨੂੰ ਪਾਤੇ ਤੇ ਹੁਣ ਕਰਦੇ ਆ ਪਾਣੀ ਰੈਡੀ ਵੀ ਇਹਨਾਂ ਦਾ ਆਪਾਂ, ਠੀਕ ਹੈ, ਗਲੂਕੋਜ਼ ਵਾਲਾ, ਤੇ ਉਹ ਵੀ ਦਿਖਾਉਣਾ ਤੁਹਾਨੂੰ। ਹਾਂਜੀ, ਪਾਈਏ ਕਬੂਤਰਾਂ ਨੂੰ ਪਾਣੀ ਬਈ। ਦਾਣੇ ਪਾਏ ਨੂੰ ਹੋ ਗਏ 20-25 ਮਿੰਟ, ਖਾ ਲਏ ਤੇ ਹੁਣ ਤੇਹ ਲੱਗੀ ਆ ਪੂਰੀ ਜਾਨਵਰਾਂ ਨੂੰ, ਠੀਕ ਹੈ। ਚੱਕ ਲਿਆਂਦਾ ਗਲੂਕੋਜ਼ ਵਾਲਾ ਡੱਬਾ, ਕਰਾਂ ਭਾਂਡੇ ਸਿੱਧੇ, ਭਰਾਂ ਤੇ ਫਿਰ ਕਰਦੇ ਆ ਵਿੱਚ ਐਡ। ਹਾਂਜੀ, ਬਸ ਇਹ ਪਾਉਣਾ ਹੁੰਦਾ ਲਗਭਗ ਭਾਈ ਆਪਾਂ ਇੱਕ ਇੱਕ ਚਮਚਾ, ਠੀਕ ਹੈ। ਇੱਕ ਇੱਕ ਚਮਚੇ ਤੋਂ ਭਾਵ, ਚਲੋ ਉਹ ਤਾਂ ਲੱਕੜ ਵੱਧ ਪੈ ਗਿਆ ਤੇ ਸਹੀ ਹੈ, ਇਹਨਾਂ ਨਾਲ ਤਾਂ ਕੋਈ ਇਸ਼ੂ ਨਹੀਂ ਯਾਰ, ਚੰਗੀ ਚੀਜ਼ ਹੈ ਇਹ, ਕੋਈ ਮਾੜੀ ਚੀਜ਼ ਨਹੀਂ। ਇਹਨਾਂ ਨਾਲ ਸਾਰਿਆਂ 'ਚ ਐਡ ਕਰ ਸਕਦੇ ਹਾਂ। ਭਾਈ ਇੱਧਰ ਤੁਹਾਡੇ ਕਬੂਤਰਾਂ ਨਹੀਂ ਹੋ ਗਿਆ ਇੱਧਰ ਨਾ, ਇੰਨਾ ਇੱਧਰ ਹੋ ਗਿਆ। ਡਨ ਹੋਇਆ ਕੰਮ, ਠੀਕ ਹੈ। ਪਤਾ ਐਸਟੀਮੇਟ ਦੀ ਨਾ ਸਿਰ ਦੇ। ਬਾਕੀ ਉਹਨੇ ਇੱਥੇ ਦੱਸਿਆ ਵੀ ਹੈ, 1 ਲੀਟਰ ਪਾਣੀ 'ਚ 2.5 ਚਮਚੇ, ਬਸ ਉਹ ਸੀਨ ਬਣ ਗਿਆ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਵਿੱਚ ਖੋਰ ਲਈਏ ਬਈ, ਠੀਕ ਹੈ। ਖੋਰ ਕੇ ਹੋਰ ਪਾਣੀ ਐਡ ਕਰਕੇ, ਠੀਕ ਹੈ, ਇਹਦੇ 'ਚ ਤੇ ਭੈਣ ਦਾ ਡੋਲ੍ਹ ਹੋਇਆ ਸੀਗਾ। ਹੋਰ ਪਾਣੀ ਐਡ ਕਰਕੇ ਫਿਰ ਜਾਨਵਰਾਂ ਨੂੰ ਰੱਖ। ਓਕੇ ਹੋਈ ਰਿਪੋਰਟ, ਡਨ ਕਰਤਾ ਕੰਮ ਜੀ ਕਬੂਤਰਾਂ ਦਾ ਦਾਣੇ ਪਾਣੀ ਵਾਲਾ। ਸਾਰੇ ਕਬੂਤਰਾਂ ਨੂੰ ਦਾਣੇ ਹੋ ਗਏ, ਸਾਰੇ ਕਬੂਤਰਾਂ ਨੂੰ ਗਲੂਕੋਜ਼ ਵਾਲਾ ਪਾਣੀ ਹੋ ਗਿਆ ਆਪਣੇ, ਠੀਕ ਹੈ ਕਿ ਨਹੀਂ? ਤੇ ਆਹ ਐਕਸਟਰਾ ਬੋਤਲਾਂ, ਭਾਂਡੇ ਭੁੰਡੇ ਸਾਰੇ ਘਰੇ ਲੈ ਚੱਲੀਏ। ਤੇ ਓਕੇ ਆ ਵੀ ਹੁਣ ਗੇਮ ਗੂਮ ਲਾ ਲਈ ਹਨਾ, ਬਸ ਵੀਡੀਓ ਵੀ ਐਡਿਟ ਕਰਤੀ, ਕੁਝ ਬੱਚਿਆਂ ਦੀ ਅਦਲਾ ਬਦਲੀ ਵੀ, ਕੰਮ ਬਹੁਤ ਕਰਨੇ ਆ। ਕੋਈ ਨਾ, ਹੌਲੀ ਹੌਲੀ ਹੋ ਜਾਣਾ। ਇੱਕ ਰੈਸਟ ਕਰੇ ਨਾ, ਇੱਕ ਭੁੱਖਾ ਖਾਧਾ ਨਹੀਂ ਕੋਈ, ਮੈਂ ਖਾ ਪੀ ਕੇ ਆਵਾਂ, ਭੁੱਖ ਜਿਹੀ ਲੱਗੀ ਜਾਂਦੀ ਹੁਣ ਮੈਨੂੰ, ਤਾਂ ਕਰਕੇ। ਓਕੇ, ਡਨ ਆ ਬਾਬੇ, ਕਬੂਤਰਾਂ ਸਾਰਾ ਕੰਮ ਓਕੇ, ਦਾਣੇ ਪਾਣੀ ਵਾਲਾ ਜਮਾਂ ਸੈੱਟ ਹੈ। ਤੇ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਆਪਾਂ ਖੁੱਡੇ ਵੀ ਸਾਫ਼ ਕਰਾਂਗੇ, ਬਹੁਤ ਜ਼ਿਆਦਾ ਗੰਦ ਵੱਜਿਆ ਪਿਆ ਖੁੱਡਿਆਂ 'ਚ। ਤੇ ਉਡਾਇਆ ਉਡੂਇਆ ਕੋਈ ਕਬੂਤਰ ਨਹੀਂ ਬਈ ਅੱਜ, ਠੀਕ ਆ, ਨਾ ਤਾਂ ਕੋਈ ਆਪਦਾ ਨਾ ਕੋਈ ਉਹ ਨਵਾਂ। ਤੇ ਰਾਇ ਨਹੀਂ ਕਰੀਦੀ ਹੁੰਦੀ, ਨਵੇਂ ਕਬੂਤਰ ਛੱਡਾਂਗੇ, ਜਦੋਂ ਟਾਈਮ ਲੱਗਿਆ ਆਪਾਂ ਉਦੋਂ ਹੀ ਕੱਢ ਗੋਲੇ ਮਾਰ ਦਿਆਂਗੇ ਇਹਨਾਂ ਦੇ। ਤੇ ਲੀਓ ਘਰੇ ਬੰਨ੍ਹਿਆ ਪਿਆ ਬਈ। ਹਾਂਜੀ, ਪਹੁੰਚ ਗਏ ਖੇਤ ਲੈ ਕੇ ਨੀਰੇ ਵਾਲੀ ਗੱਡੀ।
ਗੋਹੇ ਵਾਲੀ ਗੱਡੀ ਕਹਿ ਲਓ, ਕੁਛ ਮਰਜ਼ੀ ਕਹਿ ਲਓ ਭਾਈ। ਚਲੋ ਠੀਕ ਆ, ਕਰੀਏ ਇਹਨੂੰ ਅਨਲੋਡ, ਵੱਢੀਏ ਨੀਰਾ, ਲੱਦੀਏ ਤੇ ਉਹ ਥੋੜੀ ਨੂੰ ਅੜ ਗਏ ਸੀ ਵਿੱਚ। ਚੱਲਦੇ ਆ ਘਰ ਨੂੰ ਹਨਾ। ਆਹ ਦੇਖੋ ਬਈ, ਬੀਜ ਗਏ ਸੀ ਇੱਥੇ ਜਵਾਰ, ਮੱਕੀ ਤਾਂ ਨਹੀਂ ਬੀਜਦੇ, ਜੰਗਲੀ ਸੂਅਰ ਬਹੁਤ ਆਉਂਦੇ ਆ ਇੱਥੇ ਬਾਬਿਓ। ਆ ਵੱਟ ਵੀ ਕਿਹੜਾ ਪਾ ਗਿਆ ਯਾਰ ਆ ਕੇ ਯਾਰ, ਕੰਮ ਤਾਂ ਸਾਰੇ ਹੀ ਸਿਰਾ ਲਾ ਗਏ ਮੇਰੇ ਜਾਣ ਤੋਂ ਬਾਅਦ ਯਾਰ, ਮੈਂ ਤਾਂ ਅਗਲੀ ਬੀਜ ਕੇ ਗਏ ਸੀ ਆਪਾਂ ਤਾਂ। ਚਲੋ ਕੋਈ ਗੱਲ। ਹਾਂਜੀ, ਆਇਓ ਜੀ, ਲਾਸਟ ਥੱਬਾ ਨੀਰਾ ਦੀ ਲਾਸਟ ਰਾਈਡ।
ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ।
ਹਾਂ।
ਇਹਦਾ ਉੱਠੂਗਾ ਜਨਾਨੀ ਚ ਜਨਾਜਾ ਮਿੱਠ ਗਏ।
ਜਨਾਨੀ ਚ ਕਿ ਜਵਾਨੀ ਚ?
ਜਵਾਨੀ।
ਅੱਛਾ, ਠੀਕ ਹੈ।
ਜਵਾਨੀ।
ਆਪ ਵੱਢਿਆ, ਆਪ ਲੱਦਿਆ। ਹੁਣ ਚੱਲਦੇ ਆਪਾਂ ਗਾੜੀ ਲੈ ਕੇ। ਬਲਜੀਤ ਨੂੰ ਫੜਾ ਕੇ ਆਉਣਾ ਗਾੜੀ।
ਇਹ ਬਾਹਾਂ ਵਾਲੀਆਂ ਛਿਲਦਾ ਨਾ ਇਹ।
ਹੈਂ? ਨਾ ਵੀਰੇ।
ਉਹਦੇ ਕੱਲ ਖਣੀ, ਕੱਲ ਹੀ ਸੀ।
ਸਟੀਲ ਬਾਡੀ ਨੂੰ ਕੁਛ ਕਹਿੰਦੇ?
ਤੇਰੇ ਤਾਂ ਭਰਾਵਾ ਪੂਰੀਆਂ ਵਾਲੀਆਂ ਪਈਆਂ।
ਧੌਣ ਤੇ ਚੱਕਦਾ ਮੈਂ।
ਆ ਮੈਂ ਦਿਖਾਵਾਂ, ਖੜ ਜਾ।
ਉਹ ਮੇਰੀ ਸਟੀਲ ਬਾਡੀ ਆ।
ਸਾਰਾ ਕੁਝ ਛਿੱਲਿਆ ਪਿਆ ਮੇਰਾ।
ਬਾਈ, ਮੇਰੀ ਸਟੀਲ ਬਾਡੀ ਹੈ।
ਦੀਂਹਦਾ ਨਹੀਂ, ਦਿਨੇ ਦਿਖਾਵਾਂਗੇ।
ਚਲੋ ਠੀਕ ਆ ਬਾਬੇ, ਓਕੇ, ਚੱਲਦੇ ਆ ਘਰੇ ਬਸ। ਚੱਲ ਪਏ ਜੀ। ਲੈ ਕੇ ਨੀਰਾ ਗਾਡੀ ਐਂਡ ਮੀ। ਮੈਂ ਕਿਹਾ ਅੱਜ ਪੈ ਕੇ ਚੱਲਾਂਗੇ, ਸੁੱਕੇ ਪੈ ਨਹੀਂ ਵੱਢ ਕੇ ਚੱਲਦੇ ਆ ਬਸ।
ਕਿੱਥੇ ਚੱਲ ਪਏ ਜੀ?
ਇਹ ਜੀ, ਅਸੀਂ ਚੱਲੇ ਜੀ ਉੱਥੇ।
ਉੱਥੇ ਲੁਧਿਆਣੇ?
ਨਹੀਂ, ਨਹੀਂ, ਚੰਦ ਤੇ ਜਾਂਦੇ ਸੀ ਉਹ ਤੇ ਚੱਕਰ ਹੀ ਨਾ, ਉਹ ਜਿਹੜਾ ਬਾਬਾ ਹੁੰਦਾ ਹੈ, ਉਹ ਭਈਆ ਸਾਡਾ ਮੋਟਰ ਦਾ ਚੰਦ ਤੇ।
ਅੱਛਾ।
ਉਹ ਲਾਈਟ ਆ ਜੂ ਰਾਤ ਨੂੰ, ਭਰ ਜੂ ਸਾਰਾ ਯਾਰ।
ਗੱਲ ਪੱਕੀ ਆ ਨਾ।
ਬੰਦ ਕਰਾ ਉੱਥੇ।
ਬਠਿੰਡੇ ਸਿੱਧੀ ਸੜਕ ਜਾਂਦੀ ਹੈ ਨਾ?
ਬਠਿੰਡੇ ਸਿੱਧਾ, ਉੱਥੋਂ ਬਾਈਪਾਸ ਪੈ ਕੇ।
ਠੀਕ ਆ।
ਸਿੱਧਾ।
ਠੀਕ ਹੈ ਜੀ।
ਉਹ ਪੁਲ ਸਿੱਧਾ ਜਾ ਕੇ, ਬਸ ਰਾਹ 'ਚ ਇੱਕ ਟੋਲ ਟੈਕਸ ਵੀ ਆਉਂਦਾ ਹੈਗਾ, 20 ਰੁਪਈਆਂ ਦਾ। ਤੇ ਬਸ ਸਿੱਧਾ ਚੰਦ ਤੇ ਹੀ ਆਵਾਂਗੇ।
ਠੀਕ ਆ।
ਹਾਂ, ਕੋਈ ਪਤਾ ਨਹੀਂ ਵਾਹਣ ਦੀ ਪਈ ਹੋਗੇ, ਚੱਕਣਾ ਜੋ ਚੰਗਾ। ਹਾਂਜੀ, ਅਮਰੀਕੀ ਕੋਲ ਤਾਂ ਪਹੁੰਚ ਗਏ। ਅਮਰੀਕੀ ਘਰੇ ਹੈ ਨਹੀਂ ਅੱਜ। ਕਬੂਤਰ ਆਪਣਾ ਵੀ ਨਹੀਂ ਕੋਈ, ਆਪਣਾ ਤਾਂ ਆਹ ਬੈਠਾ। ਇਹ ਬੱਚਾ ਬੈਠਾ ਹੈ, ਨਾਲ ਇੱਕ ਹੋਰ ਬੈਠਾ ਆ। ਗੁਲਾਬੀ ਟੁਰ ਤੇ ਕਿਹੜਾ ਬੈਠਾ ਵਿੱਚ ਇੱਕ? ਹਾਂ ਓਏ, ਅੱਜ ਹਨੇਰਾ ਹੈ, ਮੈਂ ਤਾਂ ਕਹਿਣਾ ਆਪਣੇ ਪੁੱਤ ਨੂੰ ਜਾਲ 'ਚ ਨਾ ਪਾ ਲਈਏ ਆਪਾਂ, ਇਹ ਲਿਆ ਕੇ ਮੂਹਰੇ। ਇਹ ਵੀ ਉਵੇਂ ਕਹੇ ਸੀ ਆਪਾਂ ਜਾਲ।
ਕੀ ਟਾਈਮ ਹੋ ਗਿਆ? ਟਾਈਮ ਦੱਸ।
ਟਾਈਮ ਤਾਂ ਹੋ ਗਿਆ ਬਹੁਤ, 1 ਮਿੰਟ ਬਈ ਖੜ ਜਾਓ, ਸਕੀਮ ਨਾ ਬਣਾ ਲਈਏ। ਅਮਰੀਕੀ ਓਏ।
ਅਮਰੀਕੀ।
ਦੇਖੀ ਹੈ ਕਿ ਨਹੀਂ? ਦੇਖੀ।
ਟਾਰਚ ਲਾਈ।
ਹੈ ਨਹੀਂ?
ਹੈ ਨਹੀਂ।
ਜਾਲ ਲਾ ਕੇ ਫਿਰ ਆਪਾਂ ਜਾਲ 'ਚ ਪਾ ਲਾਂਗੇ। ਆ ਗਏ ਘਰੇ, ਬਾਹਰ ਖੋਲ੍ਹਣਾ ਪਊਗਾ ਆਪਾਂ ਨੂੰ। ਜਾਲ ਟੱਪਣਾ ਨਹੀਂ ਤੇ ਵੀ ਜੀ, ਵੱਡਾ ਗੇਟ ਵੀ ਖੋਲ੍ਹਣਾ ਪਊਗਾ।
ਉਧਰ ਸਾਈਡ ਪਾ ਲਾਂਗੇ ਬਾਈ ਯਾਰ, ਕੰਧ ਸੇ।
ਸਕੀਮ ਲਾਉਣੇ ਹੈਗੇ, ਕੰਧ ਉਧਰ ਟਪਾ ਲਾਂਗੇ। ਚੱਲ ਆ ਖੋਲ੍ਹੀਂ ਯਾਰ, ਮੈਂ ਓਵਰ ਜਾਇਆ ਪਿਆ ਕੰਮ। ਜਾਲ ਲੈ ਜਾਣੇ ਢਾਂਗੀ ਤੇ ਲਾ ਕੇ ਤੇ ਜਾਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਹਾਂਜੀ, ਹੋ ਜਾ ਲਿਓ ਬੇਬੀ। ਓ ਲਿਓ।
ਚੱਲ ਚੱਲੀਏ। ਇੱਕ ਮਿੰਟ।
ਉਹ ਬਣਾ ਲਈ ਚੰਗਾ।
ਕੀ ਬਣਾਉਣੇ ਆ? ਸਭ ਕੁਝ ਬਣਾਉਣੇ ਆ। ਚੱਕਿਆ ਜਾਲ। ਸਕੀਮ ਤਾਂ ਕੁਛ ਇਦਾਂ ਦੀ ਆ ਵੀ ਜਾਲ ਢਾਂਗੀ ਤੇ ਲਾ ਕੇ ਜਾਲ ਦੀ ਬਾਰੀ ਖੋਲ ਕੇ ਐਂ ਕਰਕੇ, ਠੀਕ ਹੈ, ਤੇ ਉਹਦੇ ਸਿੱਧਾ ਮੂੰਹ ਤੇ ਲਾਵਾਂਗੇ ਤੇ ਉੱਡ ਕੇ ਵਿੱਚ ਹੀ ਆਊਗਾ, ਬਾਹਰ ਨਹੀਂ ਜਾਂਦਾ ਉਹ।
ਯਾਰ ਉੱਡੂ ਆ ਮੈਨੂੰ ਯਾਰ। ਬਾਹਰ ਤਾਂ ਫਿਰ ਜਾ ਹੀ ਉੱਡ ਗਿਆ ਤਾਂ ਠੀਕ ਆ।
ਹਾਂ, ਜੇ ਉਹਦੇ ਸਿੱਧਾ ਉੱਤੇ ਮੂੰਹ ਤੇ ਲਾਵਾਂਗੇ, ਉੱਡ ਗਿਆ ਤਾਂ ਉੱਡ ਗਿਆ, ਭੈਣ ਦਾ ਨੱਕਾ ਜਾਵੇ ਖੜ ਕੇ।
ਅੱਜ ਲੱਗੀ ਹੈ ਸਿਰਾ ਜੀ।
ਇਹ ਅੱਜ ਨਾ ਪੱਕੇ ਪੈਰੀ ਆਏ ਸੀਗੇ।
ਅੱਜ ਸਿਰਾ ਲੱਗੀ ਜਮਾ।
ਕਿਹਦਾ ਹੋਵੇ?
ਇਹ ਤਾਂ ਤੜਕੇ ਦਾ ਬੈਠਾ ਜਦੋਂ ਤੂੰ ਮਸ਼ੀਨ ਲੈਣਾ ਹੈ।
ਪੂਛ ਹੀ ਪੱਟੀ ਗਈ ਸਾਰੀ ਓਏ। ਇੱਕ ਬੱਚਾ ਫੜ ਲਿਆ, ਆ ਦੇਖੋ।
ਆ ਕਰ ਲੈ ਕਾਬੂ ਭੈਣ।
ਆ ਰੇ ਵੱਡੇ ਬਾਈ ਲਈ ਆ ਰੇ ਕਾਲੇ ਸਿਰ ਵਾਲਾ ਆਪਣਾ, ਠੀਕ ਹੈ।
ਆ ਫਿਰਦਾ ਲੈ, ਆ ਬੈਠਾ ਲੈ।
ਇਹ ਆਹੀ ਸੀਗਾ ਭਾਈ ਦਾ ਜਿਹੜਾ ਟੀਰਾ ਚੰਦਾ ਵਾਲਾ, ਆਹੀ ਸੀਗਾ।
ਆਹੀ ਦੀ ਸ਼ਿਕਾਰੀ ਕਰ ਲੈ ਕੰਮ। ਅੱਜ ਪੱਕੇ ਭਰੀ ਆਈ ਸੀ।
ਆ ਚੱਕ, ਇੱਧਰ ਵੇਖ ਲੈ, ਹੱਲ ਚੱਲ।
ਛੱਡ ਦੇ। ਕਿਉਂ ਮੰਨ ਇਹਨੂੰ ਪਾਲਾ ਹੱਥ ਕੱਢ ਲਾ।
ਇੰਨਾ ਹੀ ਕੰਮ ਸੀ, ਇਹਨੂੰ ਹੱਥ ਕੱਢ ਲਿਆ ਮੈਂ। ਤੇ
ਲੈ ਅਮਰੀਕੀ ਮਾਨਾ ਵੇਖ ਲਾ।
ਅਮਰੀਕੀ ਹੁੰਦਾ ਨਾ ਤੇ ਥਾਪੀ ਮਾਰ ਕੇ ਜਾਂਦੇ, ਇੱਕ ਦੀ ਥਾਂ ਤਿੰਨ ਵਾਲੇ ਜਾਂਦੇ ਭੈਣ ਦੀ ਲੰਨ ਜੀ।
ਪੂਰਾ ਜਮਾ।
ਹਾਂਜੀ, ਆਦੀ ਜੀ ਕਾਰਵਾਈ ਸਿੱਧੀ ਲੈ, ਇੰਨਾ ਹੀ ਕੰਮ ਸੀਗਾ।
ये खोता था भाई, हाथ से हमारे, ये हमारे हाथ से खो रहा था भाई।
ਹੋਰ ਇੱਕ ਤਾਂ ਵਿੱਚ ਉਹਦਾ ਵੀ ਲਿਆਂਦਾ, ਇੱਕ ਆ ਬੱਚਾ ਅੱਜ ਕਿਸੇ ਦਾ ਰਲਿਆ ਸੀ ਨਵਾਂ ਕਿਤੇ, ਇੱਕ ਆਪਣਾ ਕਬੂਤਰ ਕਾਲੇ ਸਿਰ ਵਾਲਾ। ਤੇ ਸਾਰਿਆਂ ਨੂੰ ਇੱਧਰ ਜਾਲ ਛੱਡ ਦੇ ਵੀਰੇ ਖੁੱਲੇ, ਪਾਉਂਦੇ ਕਾਰਵਾਈ ਇਹਨਾਂ ਨੂੰ ਸਾਨੂੰ ਕੋਈ ਮਤਲਬ ਨਹੀਂ, ਤੁਹਾਨੂੰ ਪਤਾ ਅਮਰੀਕੀ ਦੇ ਕਬੂਤਰ ਤੱਕ।
ਸਿੱਧੀ।
ਪਰ ਹੁਣ ਇੱਕ ਗੱਲ ਹੈ ਨਾ ਵੀ ਕੱਲ ਤੱਕ ਅਸੀਂ ਉਹਦੇ ਕੋਲੇ ਗੇੜੇ ਲਾਉਂਦੇ ਸੀ, ਕੱਲ ਨੂੰ ਸਾਡੇ ਕੋਲੇ ਆਊਗਾ ਹੁਣ ਉਹ। ਯਾਰ ਮੇਰੇ ਨੇ ਕਬੂਤਰ ਦੇ ਵਿੱਚ ਆਏ ਯਾਰ ਇੱਕ ਦੋ ਕੁ, ਉਹਨੇ ਐ ਆਹ ਗੱਲ ਕਹਿਣੀ ਆ ਕੱਲ ਨੂੰ ਆ ਕੇ।
ਹਾਂਜੀ, ਵਾਹ ਖਿਲਰੇ ਉੱਥੇ ਨਾ।
ਫੰਗ ਤੇ ਬਿੱਲਾ ਪੈ ਗਿਆ ਦੁਲਤਾਂ ਵਾਲਾ, ਫੰਗ ਤਾਂ ਖਿੱਲਰ ਨਹੀਂ।
ਬਿੱਲਾ ਬਿੱਲਾ ਪੈ ਗਿਆ ਸੀ, ਹੋਰ ਤਾਂ ਕੋਈ ਗੱਲ ਨਹੀਂ।
ਕਾ ਬੱਚਾ ਬਈ, ਬੱਚਾ ਬਾਹਲਾ ਚੜੀਤਾ ਯਾਰ, ਮੈਨੂੰ ਆਇਆ ਗੋਲਿਆਂ ਗਾਲਿਆਂ ਵਾਲਾ ਹੁੰਦਾ ਜਿਵੇਂ ਭੈਣ।
ਬੱਚਾ ਨਹੀਂ, ਬੱਚਾ ਤਾਂ ਕਿਸੇ ਦਾ ਹੋਣੀ ਜੀ ਕੱਢਿਆ ਹੈਗਾ।
ਬਈ ਓਏ ਭੁੱਖਾ ਜਮਾ, ਅੱਜ ਹੀ ਕਰ ਲਿਆ, ਅੱਜ ਰਲਿਆ, ਅੱਜ ਆ ਗਿਆ ਭੁੱਖਾ ਬੱਚਾ ਜਮਾ ਜਿਹਦਾ ਵੀ ਹੋਇਆ।
ਰੜਿਆ ਪਿਆ ਜਮਾ। ਤੈਨੂੰ ਤਾਂ ਉਦੋਂ ਦਿਖਾਇਆ ਸੀ ਨਾ ਮੈਂ।
ਇੱਕ ਮਿੰਟ, ਇਹਨੇ ਵੇਖੇ ਕੀ ਖਾਦਾ ਹੁਣ ਆਪਾਂ ਅਮਰੀਕੀ ਕਹਿੰਦਾ ਤਾਂ ਖਾਂਦੇ ਹੀ ਨਹੀਂ ਤਾਂ ਕੁਛ ਨਹੀਂ। ਅੱਜ ਨਹੀਂ ਖਾਦਾ ਕਬੂਤਰ ਨੇ ਕੁਛ, ਅੱਜ ਵਾਕਈ ਨਹੀਂ ਖਾਦਾ ਕਬੂਤਰ ਨੇ ਕੁਛ।
ਬੱਚਾ ਦਾ ਵੀ ਚੰਗਾ ਲੱਗਦਾ ਯਾਰ।
ਜਾਲ ਛੱਡਣ ਵਾਲਾ ਹੀ ਨਹੀਂ ਕਬੂਤਰ ਹਨਾ, ਚੱਲ ਕੇਰਾਂ ਜਾਲ ਛੱਡ ਦਿੰਨੇ ਆ ਬਸ।
ਕਿਉਂ ਨਹੀਂ ਕੇਰਾਂ ਛੱਡ ਦੇ।
ਉਹ ਇੰਨਾ ਆਪ ਨੂੰ ਪਤਾ ਵੀ ਕਿਵੇਂ ਕੋਈ ਨਾ, ਜਿਹਦਾ ਹੋਇਆ ਬੱਚਾ ਲੈ ਜਾਓ, ਉਹ ਅਮਰੀਕੀ ਦਾ ਹੀ ਹੈ ਤੇ ਆ ਆਪਣਾ ਹੈ।
ਬੱਚਾ ਵੀ ਚੰਗਾ ਮਨਪ੍ਰੀਤ।
ਕਾਲੇ ਸਿਰ ਵਾਲਾ। ਹੂੰ ਹਟ ਜਾਓ ਜੀ।
ਕਿਹੜੀਆਂ ਅੱਖਾਂ ਦਾ ਹੋਵੇ? ਪੀਲੀਆਂ ਦਾ ਏ।
ਪੀਲੀਆਂ ਦਾ ਬਾਏ 1 ਗੈਟ 1 ਫ੍ਰੀ। ਇੱਕ ਮਿੰਟ, ਬਾਏ 1 ਨਹੀਂ ਨਹੀਂ, buy 1 2 1 free, buy 1 2 free, ਬਸ ਸਹੀ ਹੈ, ਬਾਏ 1 ਗੈਟ 2 ਫ੍ਰੀ।
ਨਹੀਂ ਨਹੀਂ, ਦੋ
ਇਹ ਬ్రో ਆਹ ਇਹਨੂੰ ਵੀ ਛੱਡ ਦੇ, ਮਾਰ ਚਲਾ ਕੇ ਕੰਧ ਨਾਲ ਚੌੜ ਕਰਦਾ ਜਾਲ ਦੇ ਵਿੱਚ ਹੀ। ਐ ਨਾ ਬਾਹਰ ਨੂੰ ਆਉਂਦਾ ਹੁੰਦਾ ਸੀ, ਹੁਣ ਕਿਵੇਂ ਉੱਡਦੇ ਹੀ ਨਹੀਂ ਓਏ, ਜਾਨ ਦੀ ਮੁੱਕੀ ਪਈ ਆ ਨਾ।
ਬੰਦ ਹੀ ਕਰਤਾ, ਜਾਮ ਹੀ ਕਰਤਾ।
ਬੱਚਾ ਬਹੁਤ ਚੰਦਰਾ ਯਾਰ,
ਬਹਿ ਜਾਂਦੇ ਯਾਰ, ਜਗਾ ਦੇ ਮੜੀ ਯਾਰ, ਪੱਟਾਂ ਪੁੱਟਾਂ ਦਾ ਬਹਿ ਜਾਂਦੇ ਆ, ਬੈਠੇ ਰਹਿੰਦੇ, ਇਹਨਾਂ ਨੂੰ ਕੀ ਹੁੰਦਾ ਆਪਾਂ ਨੂੰ।
ਆ ਲੈ ਬਹਿ ਗਿਆ। ਓਕੇ ਹਾਂ ਲਿਓ, ਵਧਾਈ ਹੋਵੇ, ਵਧਾਈ ਹੋਵੇ,
ਕਿੰਨਾ ਟਾਈਮ ਹੋ ਗਿਆ ਬਈ? 20 ਮਿੰਟ ਸਹੀ, 20 ਮਿੰਟ ਲੱਗੇ ਆਪਾਂ ਨੂੰ।
ਵਧਾਈ ਹੋਵੇ ਲਿਓ, ਵਧਾਈ ਹੋਵੇ।
ਚੱਲ ਗਏ ਬਈ।
ਓਕੇ ਜੀ, ਰਿਪੋਰਟਾਂ ਡਨ ਹੈ, ਕੰਮ ਕਰ ਲਿਆ, ਆਂਡੇ ਬੱਚੇ ਚੈੱਕ, ਸਾਰਾ ਕੁਝ ਹੈ ਨਾ ਸੈੱਟ ਹੈ। ਯਾਰ ਨਾ ਇੱਕ ਦੋ ਥਾਈਂ ਘਪਲਾ ਹੋਇਆ ਪਿਆ, ਮੈਂ ਤੁਹਾਨੂੰ ਸੱਚ ਗੱਲ ਦੱਸਦਾ ਨਾ, ਪਰ ਅੱਜ ਵਾਲੀ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਰਹਿਣ ਦਿਓ। ਤੁਹਾਡੇ ਨਾਲ ਕਿਸੇ ਹੋਰ ਵੀਡੀਓ ਸ਼ੇਅਰ ਕਰੂੰਗਾ ਯਾਰ। ਆਂਡਿਆਂ ਦੀ ਨਾ ਸੈਟਿੰਗ ਹਿੱਲੀ ਪਈ ਆ, ਮੈਨੂੰ ਪਤਾ ਹੀ ਨਹੀਂ ਕਿਹੜੀ ਕਬੂਤਰੀ ਦੇ ਆ, ਬਸ ਜਿਹਦੇ ਹੋਏ ਐਸਟੀਮੇਟ ਨਾਲ ਲਿਖ ਦਿਆਂਗੇ। ਇਸ ਨੂੰ ਸਾਰੀ ਕਹਾਣੀ ਮੈਂ ਕੱਲ੍ਹ ਨੂੰ ਸਮਝਾਊਂਗਾ ਵੀ ਕਿਹੜੀ ਥੱਲੇ ਕਿੰਨੇ ਆਂਡੇ ਪਏ ਆ, ਕਿਹੜੀ ਨੇ ਕਿਵੇਂ ਧਰ ਲਏ ਤੇ ਕਿਹਨੇ ਕੀ, ਬਸ ਬਾਹਲਾ ਨਾ ਘੋਲ ਮੋਲ ਸਾਰਾ ਨਾ ਝੜ ਭੁੰਡੀ ਹੋਇਆ ਪਿਆ ਕੰਮ ਯਾਰ, ਸਿੱਧਾ ਦੱਸ ਦੇਣਾ ਤੁਹਾਨੂੰ ਮੈਂ, ਠੀਕ ਹੈ। ਘਪਲਾ ਹੋਇਆ ਪਿਆ, ਘਟਾਲਾ ਤਕੜਾ ਚੱਲ ਰਿਹਾ ਅੰਡਾਂ ਦਾ। ਚਲੋ ਛੱਡੋ, ਓਕੇ, ਸਾਰਾ ਕੰਮ ਡਨ ਆ। ਲਿਓ ਨੂੰ ਰੋਟੀ ਪਾਣੀ ਪਾਈ ਹੈ, ਠੀਕ ਹੈ ਕਿ ਨਹੀਂ? ਬਈ ਮੈਂ ਨਹਾਉਣਾ ਨੂੰ, ਮੈਂ ਰੋਟੀ ਰਾਟੀ ਖਾਣੀ ਆ ਹਜੇ, ਹਨਾ। ਮੈਂ ਚੱਲਿਆ ਉਧਰਲੇ ਘਰੇ ਕਰਾਂ, ਲਿਓ ਬੇਬੀ ਤੂੰ ਰਹਿਣਾ ਇੱਥੇ, ਠੀਕ ਹੈ। ਲੌਕ ਲੂਕ ਲਾ, ਹਾਂ, ਆ ਆ ਆ, ਜੱਫੀ ਪਾ ਲਾ, ਜੱਫੀ, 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 ਜੱਫੀ ਪਾ ਲਾ, ਜੱਫੀ, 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 ਬਸ, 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 ਜੱਫੀ ਪੈ ਗਈ, ਬਸ, ਬਸ, ਚੱਲ ਬਸ। ਗਾਲ ਕੱਢ ਤੂੰ ਭੈਣ ਹੈ ਅੱਬਲ ਦਾ। ਨਾ, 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 ਨਾ।